ਬੀਬਾ ਜੈਇੰਦਰ ਕੌਰ ਜੀ, ਅੱਜ ਬੜਾ ਖੁਸ਼ੀਆਂ ਭਰਿਆ ਦਿਨ ਹੈ ਕਿ ਸਾਡਾ ਸਾਰਾ ਸਮਾਜ, ਜਿਸ ਦੇ ਸਹਾਰੇ ਭਾਰਤੀ ਜਨਤਾ ਪਾਰਟੀ ਬਹੁਤ ਸਾਲਾਂ ਤੋਂ ਅੱਗੇ ਵਧਦੀ ਆ ਰਹੀ ਹੈ, ਉਹ ਸਮਾਜ ਅੱਜ ਇੱਕ ਹੋ ਰਿਹਾ ਹੈ, ਤਾਂ ਇਸ ਤੋਂ ਬੜੀ ਗੱਲ ਕੋਈ ਨਹੀਂ ਹੋ ਸਕਦੀ। ਇੱਕ ਵਾਰੀ ਫੇਰ ਇਹ ਸਾਰੇ ਸਮਾਜ ਨੂੰ ਜੁੜਨ ਤੇ, ਔਰ ਮੈਨੂੰ ਵਿਸ਼ਵਾਸ ਹੈ ਕਿ ਅੱਜ ਦਾ ਇਹ ਪ੍ਰੋਗਰਾਮ ਉਸ ਇਲਾਕੇ 'ਚ ਹੋਰ ਕਿਸੇ ਵੀ ਪਾਰਟੀ ਨੂੰ ਖੜਨ ਦੀ ਹੌਸਲਾ ਨਹੀਂ ਰਹੇਗਾ। ਅਸੀਂ ਕਾਮਯਾਬ ਹੋਵਾਂਗੇ।
ਇਹ ਫੈਸਲਾ ਲਿਆ ਕਿ ਸਾਰਾ ਸਮਾਜ ਜੁੜ ਕੇ ਬੀਜੇਪੀ ਪਾਰਟੀ ਦੀ ਸੇਵਾ ਕਰੇਗਾ ਮਹਾਰਾਣੀ ਸਾਹਿਬ ਦੀ ਰਹਿਨੁਮਾਈ 'ਚ। ਇਹ ਬਹੁਤ ਵੱਡਾ ਇੱਕ ਡਿਸੀਜਨ ਹੈ ਤੇ ਬੀਬਾ ਜੈਇੰਦਰ ਕੌਰ ਜੀ ਜਿਹੜਾ ਸਾਰਾ ਪ੍ਰੋਗਰਾਮ ਇਲੈਕਸ਼ਨ ਦੇਖ ਰਹੇ ਆ, ਉਹਨਾਂ ਦੀ ਰਹਿਨੁਮਾਈ 'ਚ ਜਿਹੜਾ ਵੀ ਅੱਜ ਪ੍ਰੋਗਰਾਮ ਹੋਇਆ, ਮੈਂ ਸਾਰੇ ਸਮਾਜ ਦਾ ਖਾਸ ਤੌਰ ਤੇ ਧੰਨਵਾਦ ਕਰਦਾ ਜਿਹੜੇ ਅੱਜ ਉਪਸਥਿਤ ਹੈ, ਖਾਸ ਕਰ ਡਾਂਗੜ ਪਰਿਵਾਰ ਦਾ।
ਪਰਿਵਾਰ ਦਾ ਬਹੁਤ ਧੰਨਵਾਦ, ਸਾਰੇ ਸਮਾਜ ਦਾ, ਬਹੁਤ ਜਿੰਗਰ ਸਮਾਜ ਦਾ ਬਹੁਤ ਬਹੁਤ ਧੰਨਵਾਦ। ਅੱਜ ਤੁਸੀਂ, ਅਸੀਂ ਸਾਰੇ ਇੱਕ ਪਰਿਵਾਰ ਤਾਂ ਪਹਿਲਾਂ ਹੀ ਸੀ, ਪਰ ਹੁਣ ਇੱਕ ਰਾਜਨੀਤਿਕ ਪਰਿਵਾਰ ਵੀ ਬਣ ਗਏ। ਔਰ ਇਸ ਦੇ ਨਾਲ ਆਪਣੇ ਸਾਰੇ ਜੋ ਤਾਕਤ ਇਕੱਠੀ ਹੋ ਕੇ ਹੁੰਦੀ ਹੈ, ਉਹਦੇ ਨਾਲ ਆਪਣੇ ਮਸਲੇ ਦੇਖਾਂਗੇ ਔਰ ਆਪਣਾ ਭਵਿੱਖ ਬਣਾਵਾਂਗੇ। ਬਹੁਤ ਬਹੁਤ।